ਆਇਆ, ਕਿਸ ਤਰ੍ਹਾਂ ਦੀ ਜਿਹੜੀ ਲੋਕਾਂ ਨੂੰ ਸੁਵਿਧਾਵਾਂ ਪੰਜਾਬ ਸਰਕਾਰ ਵੱਲੋਂ ਸਕੀਮ ਵੀ ਆਪਣੇ?
ਅੱਜ ਅਸੀਂ ਜਿਵੇਂ ਪਿੰਡ ਪੱਧਰ ਤੇ ਕੈਂਪ ਸ਼ੁਰੂ ਕੀਤੇ ਆ, ਸੋ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਕਲਸਟਰ ਬਣਾ ਕੇ ਉਹਨਾਂ ਲੋਕਾਂ ਨੂੰ ਅਸੀਂ ਸੁਵਿਧਾ, ਹਰ ਤਰ੍ਹਾਂ ਦੀ ਸੁਵਿਧਾ ਦੇਣ ਲਈ ਇੱਥੇ ਕੈਂਪ ਲਾਇਆ, ਜਿਹਦੇ ਵਿੱਚ ਮੇਰੇ ਡਿਪਾਰਟਮੈਂਟ ਵੱਲੋਂ ਕੋਈ ਬੁਢਾਪਾ ਪੈਨਸ਼ਨ, ਕੋਈ ਵਿਧਵਾ ਪੈਨਸ਼ਨ, ਕੋਈ ਅੰਗਹੀਣ ਲਈ ਪੈਨਸ਼ਨ। ਇਸੇ ਤਰ੍ਹਾਂ ਅਸੀਂ ਹੋਰ ਡਿਪਾਰਟਮੈਂਟ ਜਿਹੜੇ ਲੇਬਰ ਡਿਪਾਰਟਮੈਂਟ ਆ, ਉਹਦੇ 'ਚ ਜਿਨ੍ਹਾਂ ਦੀਆਂ ਕਾਪੀਆਂ ਬਣਾਉਣ ਵਾਲੀਆਂ ਮਜ਼ਦੂਰਾਂ ਦੀਆਂ, ਉਹ ਵੀ ਅਸੀਂ ਨਾਲ ਉਹਨਾਂ ਨੂੰ ਦੇ ਰਹੇ ਹਾਂ। ਇਸੇ ਤਰ੍ਹਾਂ ਅਸੀਂ ਕਿਸੇ ਦਾ ਕੋਈ ਆਮਦਨ ਸਰਟੀਫਿਕੇਟ ਹੈ ਜਾਂ ਕੋਈ ਕਿਸੇ ਦਾ ਜਾਤੀ ਸਰਟੀਫਿਕੇਟ ਹੈ, ਹਰ ਤਰ੍ਹਾਂ ਦੀ ਜੋ ਵੀ ਸੁਵਿਧਾ ਅਸੀਂ ਦੇ ਸਕਦੇ ਹਾਂ, ਉਹ ਇੱਕ ਛੱਤ ਥੱਲੇ ਅਸੀਂ ਇਕੱਠੀ ਕੀਤੀ ਹੈ। ਇਸ ਤੋਂ ਬਿਨਾਂ ਅਸੀਂ ਬੱਚੀਆਂ ਜਿਹੜੀਆਂ ਸਾਡੀਆਂ ਵਧੀਆ ਸਕੂਲਾਂ 'ਚ ਪਰਫਾਰਮ ਕਰ ਰਹੀਆਂ, ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਸਕੂਲ ਬੈਗ ਵੰਡੇ ਆ। ਇਸੇ ਤਰ੍ਹਾਂ ਹੀ ਮਹਿਲਾਵਾਂ ਨੂੰ ਅਸੀਂ ਸੈਨੀਟਰੀ ਪੈਡ ਵੰਡੇ ਆ ਤਾਂ ਕਿ ਉਹਨਾਂ ਨੂੰ ਮੈਂਸਟਰੂਅਲ ਹਾਈਜੀਨ ਦੀ ਸਮਝ ਆਵੇ। ਸੋ ਕੋਸ਼ਿਸ਼ ਕੀਤੀ ਹੈ ਅਸੀਂ ਇੱਕ ਤਰ੍ਹਾਂ ਦਾ ਨਾਲ ਹਰੇਕ ਲਾਭਪਾਤਰੀ ਨੂੰ ਕਵਰ ਕਰਨ ਦੀ।
ਜੀ ਮੈਮ, ਪੰਜਾਬ ਦੇ ਵਿੱਚ ਹੜ੍ਹਾਂ ਦਾ ਜਿਹੜਾ ਬੁਰਾ ਹਾਲ ਹੈ, ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ, ਜਿਹੜਾ ਆਪਣੇ ਇਲਾਕੇ ਦੇ ਵਿੱਚ ਬਾਰਿਸ਼ ਹੈ, ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਤਾਂ ਉਸ ਵਾਸਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਆਪਣੇ ਵੀ ਜਿਹੜਾ ਬਾਰਿਸ਼ ਦਾ ਹੈਗਾ ਜ਼ਿਆਦਾ, ਉਹ ਮੈਂ ਵੀ ਜਾ ਕੇ ਦੇਖ ਰਹੀ ਹਾਂ ਜਿੱਥੇ ਜਿੱਥੇ ਵੀ ਨੁਕਸਾਨ ਹੋਇਆ, ਔਰ ਅਸੀਂ ਆਰਡਰ ਕਰ ਦਿੱਤੇ ਆ ਵੀ ਇਹਨਾਂ ਦੀ ਜੋ ਕੋਈ ਖੇਤਾਂ ਫਸਲ ਦਾ ਨੁਕਸਾਨ ਆ, ਉਹਦੀ ਗਿਰਦਾਵਰੀ, ਜਾਂ ਕੋਈ ਦੁਕਾਨਾਂ ਦਾ ਨੁਕਸਾਨ, ਉਹਦੀ ਵੀ ਅਸੀਂ ਲਿਸਟ ਲੈ ਰਹੇ ਹਾਂ। ਸੋ ਜਲਦੀ ਹੀ ਆਪਾਂ ਜਿਹੜੇ ਵੀ ਨੁਕਸਾਨ 'ਚ ਇਹ ਸਾਡੇ ਪਰਿਵਾਰ ਘਿਰੇ ਆ, ਉਹਨਾਂ ਨੂੰ ਜਲਦੀ ਮਦਦ ਦੇਵਾਂਗੇ।
ਮੈਮ, ਆਪ ਦੇ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਪਹਿਲਾਂ ਕਿਹਾ ਜਾ ਰਿਹਾ ਜਦੋਂ ਸਰਕਾਰ ਦੇ ਖਿਲਾਫ ਬੋਲੇ, ਉਸ ਤੋਂ ਬਾਅਦ ਗ੍ਰਿਫਤਾਰੀ ਕੀਤੀ ਹੈ, ਕਿ ਪਹਿਲਾਂ ਉਹ ਦੁੱਗਣਾ ਧੋਤੇ ਹੋਏ ਸੀ?
ਦੇਖੋ, ਇਹ ਉਹਨਾਂ ਦਾ ਪਤਾ ਨਹੀਂ ਹੁਣ ਕੀ ਚੱਲ ਰਿਹਾ ਸੀ, ਕਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ। ਬਾਕੀ ਇਨਕੁਆਇਰੀ ਹੋਏਗੀ, ਸਾਰਾ ਕੁਝ ਸਾਹਮਣੇ ਆ ਜਾਊਗਾ।